ਨਵਾਂ ਨੰਗਲ ਦੇ A B C auditorium ਵਿਖੇ ਅੱਜ N F L ex employee welfare association ਦੀ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਵੱਖ-ਵੱਖ ਯੂਨਿਟਾਂ ਤੋਂ ਰਿਟਾਇਰ ਹੋਏ ਕਰਮਚਾਰੀਆਂ ਨੇ ਹਿੱਸਾ ਲਿਆ। ਇਸ ਮੀਟਿੰਗ ਦੇ ਵਿੱਚ N F L ਦੇ ਵਿੱਚ ਸੇਵਾ ਨਿਭਾ ਚੁੱਕੇ ਮੁਲਾਜ਼ਮਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਪੇਸ਼ ਆ ਰਹੀਆਂ ਸਮੱਸਿਆਵਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਐਸੋਸੀਏਸ਼ਨ ਦਾ ਹੈੱਡ ਆਫਿਸ ਬਠਿੰਡਾ ਵਿਖੇ ਹੈ ਤੇ ਅੱਜ ਮੁਲਾਜ਼ਮਾਂ ਦੇ ਕਈ ਮੁੱਦਿਆਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ। ਗੱਲਬਾਤ ਕਰਦਿਆਂ ਏਰੀਆ ਸੈਕਟਰੀ ਨੇ ਦੱਸਿਆ ਕਿ ਅੱਜ ਇਸ ਐਸੋਸੀਏਸ਼ਨ ਦੇ ਵਿੱਚ ਨੰਗਲ ਤੋਂ ਤਕਰੀਬਨ ਦੋ ਸੌ ਤੋਂ ਵੱਧ ਮੈਂਬਰ ਸ਼ਾਮਲ ਹਨ ਤੇ N F L ਦੇ ਸਮੁੱਚੇ ਯੂਨਿਟਾਂ ਤੋਂ ਮਿਲਾ ਕੇ ਇਸ ਐਸੋਸੀਏਸ਼ਨ ਦੇ ਵਿੱਚ ਬਾਰਾਂ ਸੌ ਚਾਲੀ ਮੈਂਬਰ ਹਨ, ਜਿਨ੍ਹਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਐਸੋਸੀਏਸ਼ਨ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਪ੍ਰੋਵੀਡੈਂਟ ਫੰਡ ਅਤੇ ਪੈਨਸ਼ਨ ਦੇ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਕੀਤੀ ਗਈ। ਇਸ ਸੰਬੰਧੀ ਹੋਰ ਗੱਲਬਾਤ ਕਰਦਿਆਂ ਰਿਟਾਇਰਡ ਮੁਲਾਜ਼ਮਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਰਾਮ ਆਸਰਾ ਸਿੰਘ ਹੈ, retired employee from N F L Nangal unit.
ਜੀ, ਅੱਜ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ, ਕੀ ਮੁੱਦਾ ਹੈ ਜੀ, ਕੀ ਮੇਨ ਮੰਗ ਹੈ, ਕੀ ਹੈ?
ਅੱਜ ਦੀ ਮੀਟਿੰਗ ਇਹ ਹੈ ਜੀ ਕਿ ਜਦੋਂ ਆਦਮੀ EMPLOYEE ਇਨ ਸਰਵਿਸ ਹੁੰਦਾ, ਉਦੋਂ ਯੂਨੀਅਨਸ ਉਹਨਾਂ ਦੀ ਬਾਂਹ ਫੜਨ ਵਾਸਤੇ ਤਤਪਰ ਰਹਿੰਦੀਆਂ, ਲੇਕਿਨ ਆਫਟਰ ਰਿਟਾਇਰਮੈਂਟ ਉਹ ਇੱਕ ਬਿਲਕੁਲ ਨਿਮਾਣਾ ਜਿਹਾ ਬਣ ਜਾਂਦਾ, ਆਈਸੋਲੇਸ਼ਨ 'ਚ ਚੱਲ ਜਾਂਦਾ ਹੈਗਾ ਔਰ ਉਹਨਾਂ ਦੇ ਸੋਸ਼ਲ ਸਿਕਿਉਰਿਟੀ, ਕਿਉਂਕਿ ਗੌਰਮੈਂਟ ਵੱਲੋਂ ਜਿੰਨੀ ਚਾਹੀਦੀ ਉਹ ਇੰਡੀਆ 'ਚ ਨਹੀਂ ਮਿਲ ਰਹੀ ਹੈਗੀ ਹੈ, ਉਹ ਸੋਸ਼ਲ ਸਿਕਿਉਰਿਟੀ ਦਿਲਾਉਣ ਵਾਸਤੇ, ਉਹਨਾਂ ਦੇ ਹੱਕਾਂ ਦੀ ਰਾਖੀ ਵਾਸਤੇ ਔਰ ਉਹਨਾਂ ਨੂੰ ਅੱਗੇ ਕੋ ਪਰਸੂ ਕਰਨ ਵਾਸਤੇ ਇਹ ਆਰਗੇਨਾਈਜੇਸ਼ਨ ਦਾ ਬਣਨਾ ਬਹੁਤ ਜ਼ਰੂਰੀ ਸੀਗਾ। ਔਰ ਮੈਂ ਸਰਦਾਰ ਜੀ ਨੂੰ, ਗੁਰਮੁਖ ਸਿੰਘ ਜੀ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਬਹੁਤ ਹੀ ਇੱਕ ਬੜਾ ਭਾਰੀ ਉੱਦਮ ਆਪਣੇ ਹੱਥ 'ਚ ਲਿਆ ਹੈਗਾ, ਜੋ ਕਿ ਸਰਵਿਸ ਟੂ the society ਤੇ ਤੌਰ 'ਤੇ ਵੀ ਜਾਣਿਆ ਜਾਏਗਾ ਔਰ ਸਾਰੇ ਜਿਹੜੇ EMPLOYEES ਹੈਗੇ ਆ, ਉਹਨਾਂ ਨੂੰ ਖਿੜਨ ਤੋਂ ਬਾਅਦ ਫਿਰ ਇੱਕ ਮੁੱਠ ਕਰਨ ਵਾਸਤੇ ਇਹਨਾਂ ਦਾ ਬੜਾ ਤਕੜਾ ਉਪਰਾਲਾ ਹੈਗਾ ਔਰ ਤਾਂ ਕਿ ਕਿਸੇ ਵੀ EMPLOYEE ਨੂੰ ਅਗਰ ਕੋਈ ਦਿੱਕਤ ਦਰਪੇਸ਼ ਆਉਂਦੀ ਹੈਗੀ ਹੈ, ਉਸ ਦੇ ਸਮਾਧਾਨ ਵਾਸਤੇ ਇਹ ਹਮੇਸ਼ਾ ਕੰਮ ਕਰ ਰਹੇ ਨੇ। ਬਹੁਤ ਸ਼ਲਾਘਾਯੋਗ ਕੰਮ ਹੈ। ਧੰਨਵਾਦ।
ਸਰ, ਇਹ ਸਾਡੀ N F L ex employees welfare association ਹੈ, ਬਠਿੰਡਾ ਅ, ਇਹਨਾਂ ਦਾ ਹੈੱਡ ਆਫਿਸ ਹੈ ਔਰ ਅਸੀਂ ਇਹਨਾਂ ਦੇ ਨਾਲ ਐਸੋਸੀਏਟਡ ਹੈ ਔਰ ਮੈਂ ਉਹਨਾਂ ਦਾ ਐਜ਼ ਏਰੀਆ ਸੈਕਟਰੀ
ਹਾਂਜੀ ਹਾਂਜੀ
ਮੈਂ ਇਹਨਾਂ ਦਾ ਏਰੀਆ ਸੈਕਟਰੀ ਹੈ ਔਰ ਲੋਕਲ ਜਿਹੜੇ ਨੰਗਲ ਦੇ ਰਿਟਾਇਰ EMPLOYEES ਹੈ, ਐਕਸ EMPLOYEES ਹੈ, ਉਹਨਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਹੈਗੀਆਂ, ਉਹ ਅਸੀਂ ਲੋਕਲ ਆਪਣੇ ਕੋਲ ਨੋਟ ਕਰੀਦੀਆਂ ਔਰ ਜਾਂ ਤਾਂ ਅਸੀਂ ਲੋਕਲ ਉਹਨਾਂ ਦਾ ਸੋਲਿਊਸ਼ਨ ਦੇ ਸਕਦੇ ਹਾਂ ਤਾਂ ਠੀਕ ਹੈ, ਨਹੀਂ ਤਾਂ ਅਸੀਂ ਅ, ਬਠਿੰਡਾ ਸਾਡੇ ਐਮ ਜੀ ਗੌਰਵ ਪ੍ਰੈਜ਼ੀਡੈਂਟ ਸਾਹਿਬ ਆਏ ਹੋਏ ਆ, ਉਹ ਆਪਣਾ ਸੁਣ ਕੇ ਚਾਹੇ ਉਹ ਕਾਰਪੋਰੇਟ ਆਫਿਸ ਨੂੰ ਲਿਖਦੇ ਆ, ਚਾਹੇ ਉਹ ਯੂਨਿਟ ਨਾਲ ਟੇਕਅਪ ਕਰਦੇ ਆ, ਸਾਡੇ ਹਰ ਰਿਟਾਇਰੀ ਦੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਕੀਤੀ ਜਾਂਦੀ ਹੈ।
ਕਿਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ? ਕਿਆ ਰਿਟਾਇਰੀਆਂ ਨੂੰ ਐਨਐਫਐਲ ਵੱਲੋਂ ਜੋ ਬੈਨੀਫਿਟ ਦਿੱਤੇ ਜਾਂਦੇ, ਉਹ ਨਹੀਂ ਮਿਲਦੇ?
ਬੈਨੀਫਿਟ ਮਿਲਦੇ ਆ ਐਨ ਐਫ ਐਲ ਵੱਲੋਂ, ਸਾਨੂੰ ਬਹੁਤ ਵਧੀਆ ਬੈਨੀਫਿਟ ਮਿਲਦੇ ਆ, ਪਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਕਿ ਪ੍ਰੋਵੀਡੈਂਟ ਫੰਡ ਦੀ ਪੈਨਸ਼ਨ ਦਾ ਮੇਨ ਮਸਲਾ ਹੈ। ਉਹ ਚਾਰ ਗਿਆਰਾਂ ਦੋ ਹਜ਼ਾਰ ਬਾਈ ਦਾ ਸੁਪਰੀਮ ਕੋਰਟ ਦਾ ਫੈਸਲਾ ਆ ਚੁੱਕਿਆ ਹੈ ਔਰ ਉਹਦੇ ਵਿੱਚ ਸੈਂਟਰਲ ਗੌਰਮੈਂਟ ਵੱਲੋਂ ਜੁਆਇੰਟ ਆਪਸ਼ਨ ਫਾਰਮ ਵੀ ਭਰਵਾ ਚੁੱਕੇ ਹੈ, ਪਰ ਚਾਰ ਗਿਆਰਾਂ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦੋ ਸਾਲ ਹੋ ਚੁੱਕੇ, ਪਰ ਹਜੇ ਤੱਕ ਹਾਇਰ ਵੇਜਸ ਤੇ ਹਾਇਰ ਪੈਨਸ਼ਨ ਦਾ ਜੋ ਮਸਲਾ ਹੈ ਉਹ ਇੰਪਲੀਮੈਂਟ ਨਹੀਂ ਹੋ ਰਿਹਾ। ਮੇਨ ਚੀਜ਼ ਹੈ ਕਿ ਬਹੁਤ ਜ਼ਿਆਦਾ ਨਿਰਾਸ਼ਾ ਜਿਹੜੀ ਹੈ ਉਹ ਰਿਟਾਇਰੀ ਦੇ ਵਿੱਚ ਇਸ ਕਰਕੇ ਪਾਈ ਜਾ ਰਹੀ ਹੈ ਕਿ ਪੈਂਤੀ ਸਾਲ ਜਾਂ ਚਾਲੀ ਸਾਲ ਦੀ ਸਰਵਿਸ ਕਰਨ ਤੋਂ ਬਾਅਦ ਸਿੰਪਲ ਉਹਨੂੰ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਮਿਲਦੀ ਹੈ, ਜਿਹੜੀ ਕਿ ਅਸੀਂ ਆਮ ਤੁਸੀਂ ਇਹ ਸੋਚ ਸਕਦੇ ਹੋ ਕਿ ਕਿਆ ਦੋ ਹਜ਼ਾਰ ਜਾਂ ਤਿੰਨ ਹਜ਼ਾਰ 'ਚ ਉਹਨਾਂ ਦਾ ਗੁਜ਼ਾਰਾ ਹੋ ਸਕਦਾ ਹੈ? ਜਦ ਕਿ ਜਿਸ ਨੇ ਵਨ ਥਰਡ ਆਫ ਲਾਈਫ ਜਿਹੜੀ ਹੈ ਉਹ ਆਪਣੀ ਸਰਵਿਸ ਦੇ ਵਿੱਚ ਲਗਾ ਦਿੱਤੀ, ਪਰ ਇਸ ਵੇਲੇ ਉਹ ਆਪਣੇ ਆਪ ਨੂੰ ਠੱਗਿਆ ਇਸ ਕਰਕੇ ਮਹਿਸੂਸ ਕਰਦਾ ਹੈ ਕਿ ਉਹਨੂੰ ਉਚਿਤ ਪੈਨਸ਼ਨ ਜਿਹੜੀ ਹੈ ਉਹ ਮਿਲ ਨਹੀਂ ਰਹੀ ਜਿਹੜੀ ਮਿਲਣੀ ਚਾਹੀਦੀ ਹੈ।
ਕਿੰਨੇ ਮੈਂਬਰ ਹੈ ਜੀ ਇਸ ਤੁਹਾਡੇ?
ਸਾਡੇ ਨੰਗਲ ਤੋਂ ਤਕਰੀਬਨ ਦੋ ਸੌ ਵੀਹ ਜਾਂ ਦੋ ਸੌ ਪੱਚੀ ਦੇ ਆਸ-ਪਾਸ ਹੈ, ਪਰ ਓਵਰਆਲ ਜਿਹੜੇ ਵੈਲਫੇਅਰ ਐਸੋਸੀਏਸ਼ਨ ਬਠਿੰਡਾ ਬੇਸਡ ਹੈ, ਇਹ ਸਾਰੇ ਨੰਗਲ, ਪਾਣੀਪਤ, ਬਠਿੰਡਾ, ਵਿਜੇਪੁਰ ਹੈੱਡ ਆਫਿਸ, ਇਹ ਸਾਰੇ ਮਿਲਾ ਕੇ ਬਾਰਾਂ ਸੌ ਚਾਲੀ ਮੈਂਬਰ।
ਪਹਿਲੀ ਮੀਟਿੰਗ ਹੋਈ ਹੈ ਕਿੱਥੇ ਹੋਈ?
ਨਹੀਂ ਸਰ, ਇਹ ਹਰ ਸਾਲ ਹੁੰਦੀ ਹੈ। ਪਿਛਲੇ ਸਾਲ ਵੀ ਮੀਟਿੰਗ ਹੋਈ ਸੀਗੀ ਔਰ ਅੱਜ ਇਸ ਸਾਲ ਜਿਹੜੀ ਹੈਗੀ ਹੈ ਉਹ ਨੰਗਲ ਰੱਖੀ ਗਈ ਹੈ।
ਇਹ ਸਾਰੇ ਯੂਨਿਟ ਤੋਂ ਜੋ ਆਏ ਹੋਏ EMPLOYEES?
ਸਾਰੇ ਯੂਨਿਟਸ ਆਏ ਹੋਏ ਹੈ।
ਅਗਲੇ ਕੋਲ
ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ, ਪ੍ਰਧਾਨਗੀ ਕਰ ਰਹੇ ਹੋ, ਕਿੰਨਾ ਕਿਹੜੀ ਸੰਸਥਾ ਹੈ, ਕੀ ਹੈਗਾ?
ਨੈਸ਼ਨਲ ਕਨਫੈਡਰੇਸ਼ਨ ਆਫ ਰਿਟਾਇਰੀਜ਼, ਜਿਹੜੀ ਆਲ ਇੰਡੀਆ ਲੈਵਲ ਤੇ ਹੈ। ਅਸੀਂ ਈ ਪੀ ਐਸ ਪਚਾਨਵੇਂ ਦੀ ਪੈਨਸ਼ਨ ਵਾਸਤੇ ਇਹ ਕਨਫੈਡਰੇਸ਼ਨ ਬਣਾਈ ਸੀਗੀ ਤੇ ਸੁਪਰੀਮ ਕੋਰਟ 'ਚ ਕੇਸ ਪਾਇਆ ਸੀਗਾ, ਕਿਉਂਕਿ ਆਲਰੇਡੀ ਅਸੀਂ ਐਨ ਟੀ ਪੀ ਸੀ ਵੱਲੋਂ, ਮੈਂ ਐਨ ਟੀ ਪੀ ਸੀ ਦਾ ਵੀ ਪ੍ਰਧਾਨ ਹੈਗਾ ਐਕਸ EMPLOYEES ਦਾ, ਅਸੀਂ ਆਲਰੇਡੀ ਉਹਦੇ 'ਚ ਪਾ ਚੁੱਕੇ ਸੀ। ਤੇ ਫਿਰ ਲੋਕਾਂ ਨੇ ਜਦੋਂ ਇਹ ਦੇਖਿਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਭ ਦਾ ਹੀ ਪਾਓ। ਫਿਰ ਅਸੀਂ, ਸਾਡੇ ਪ੍ਰਵੀਨ ਕੋਹਲੀ ਜੀ ਹੈਗੇ ਆ ਗੁੜਗਾਵਾਂ, ਉਹ ਆਪਣਾ ਹਰਿਆਣਾ ਟੂਰਿਜ਼ਮ ਦੇ ਤੋਂ ਜੀਐਮ ਰਿਟਾਇਰ ਹੋਏ ਸੀਗੇ। ਉਹਨਾਂ ਦਾ ਸਾਨੂੰ ਬੜਾ ਜੋ ਵੀ ਹੈ ਗਾਈਡੈਂਸ ਉੱਥੇ ਤੋਂ ਹੀ ਮਿਲਦੀ ਹੈ ਸਾਨੂੰ। ਉਹ ਉਹਨਾਂ ਨੇ ਮਤਲਬ ਰਿਕਾਰਡ ਤੋੜਦਾ ਹੈ ਤੁਹਾਡਾ ਆਰਟੀਆਈ ਦੇ ਵਿੱਚ। ਉਸ ਸਿਰ ਪਰ ਹੀ ਅਸੀਂ ਜੋ ਵੀ ਲੜ ਰਹੇ ਹਾਂ, ਉਹਨਾਂ ਦੇ ਸਿਰ ਪਰ ਲੜ ਰਹੇ ਹਾਂ।
ਹੁਣ ਕਿੱਥੇ ਤੱਕ ਪਹੁੰਚ ਗਿਆ ਜੀ ਕੇਸ? ਕਿਆ ਰਿਟਾਇਰੀ ਨੂੰ ਰਾਹਤ ਮਿਲੇਗੀ ਜੀ?
ਕੇਸ ਦੇਖੋ, ਹਲੇ ਤੱਕ ਤਾਂ ਇਹ ਹੋਇਆ ਕਿ ਅਹ, ਇੱਕ ਡੇਟ ਹੋਈ ਹੈ ਸਤੰਬਰ ਚੌਦਾਂ, ਉੱਥੇ ਤੋਂ ਇਹਨਾਂ ਨੂੰ ਦੋ ਟੁਕੜੇ ਕਰਤੇ। ਜਿਹੜੇ ਉਹ ਤੋਂ ਪਹਿਲਾਂ ਵਾਲੇ ਸੀ, ਉਹਨਾਂ ਨੂੰ ਇਹਨਾਂ ਨੇ ਅਲਾਉ ਨਹੀਂ ਕੀਤਾ, ਬਾਅਦ ਵਾਲਿਆਂ ਨੂੰ ਕਰਤਾ। ਇਹ ਜਜਮੈਂਟ ਜਿਹੜੀ ਚਾਰ ਗਿਆਰਾਂ ਦੋ ਹਜ਼ਾਰ ਬਾਈ ਨੂੰ ਆਈ ਸੀ।
ਹੁਣ ਇਸ ਸੰਸਥਾ ਲਈ ਮੀਟਿੰਗ ਜਿਹੜੀ
ਹੁਣ ਅਸੀਂ ਉਹ ਤੋਂ ਬਾਅਦ ਵੀ ਦੋ ਪਟੀਸ਼ਨਾਂ ਪਾ ਚੁੱਕੇ ਹਾਂ ਤੇ ਵੈਸੇ ਹਾਈ ਕੋਰਟ ਦੇ ਵਿੱਚ ਬਹੁਤ ਪਟੀਸ਼ਨਾਂ ਪਈਆਂ। ਇਸ ਟਾਈਮ ਨੱਬੇ ਪਟੀਸ਼ਨਾਂ ਦਾ ਹੁਣੇ ਥੋੜ੍ਹੇ ਦਿਨ ਪਹਿਲਾਂ ਉਹ ਅਪ- ਉਹਨਾਂ ਨੇ ਸਵੀਕਾਰ ਕਰ ਲਈਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ। ਸੌ ਤੋਂ ਵੱਧ ਪਹਿਲਾਂ ਵੀ ਪੈਂਡਿੰਗ ਪਈਆਂ ਹੈ ਤੇ ਉਹਦੇ ਉੱਪਰ ਡਿਫਰੈਂਟ ਡਿਫਰੈਂਟ ਡੇਟਸ, ਕੁਛ ਤਾਂ ਆਪਣਾ ਦਸਵੇਂ ਮਹੀਨੇ 'ਚ ਹੈ ਤੇ ਕੁਛ ਡੇਟਾਂ ਜਨਵਰੀ ਫਰਵਰੀ 'ਚ ਵੀ ਹੈਗੀਆਂ। ਤੇ ਮਤਲਬ ਡਿਲੇ ਟੈਕਟਿਕਸ ਚੱਲ ਰਹੇ ਹੈਗੇ ਜੋ ਵੀ ਹੈ।
ਮਤਲਬ ਤੁਹਾਡਾ ਕਹਿਣ ਦਾ ਵਾ ਅਟਾਰੀਆਂ ਦੀ ਲੜਾਈ ਜਾਰੀ ਰੱਖੀ ਜਾਵੇਗੀ ਤੁਹਾਡੇ?
ਈਪੀਐਫ ਲੜਾਈ ਦਾ ਲੜਾਈ ਦਾ ਜਦ ਤੱਕ ਸਾਨੂੰ ਮਿਲਦਾ ਨਹੀਂ, ਜਦ ਤੱਕ ਤਾਂ ਲੱਗੇ ਰਹਿਣਾ ਵਾ। ਇਹ ਸਾਡਾ ਅਸੂਲ ਹੈ ਕਿ ਲਵਾਂਗੇ ਤਾਂ ਲੈ ਕੇ ਛੱਡਣਾ ਵਾ।
ਕੀ ਕਹਿਣਾ?
ਸੋ ਹੈ।
ਕਿੰਨੇ ਯੂਨਿਟ ਦੇ ਮੈਂਬਰ ਨੇ ਤੁਹਾਡੇ ਨਾਲ?
ਸਾਡੇ ਨਾਲ ਸੱਠ ਹਜ਼ਾਰ ਤੋਂ ਵੱਧ ਤਾਂ ਮੇਰੇ ਮੈਂਬਰ ਹੈਗੇ ਆ ਜੀ, ਪੂਰੇ ਆਲ ਓਵਰ ਇੰਡੀਆ ਦੇ। ਅਸੀਂ ਉਹ ਸੱਠ ਹਜ਼ਾਰ ਦੇ ਮੈਂਬਰਸ਼ਿਪ ਰੋਕਤੀ ਸੀ। ਮੈਂਬਰ ਤਾਂ ਸਾਰੇ ਬਣਨ ਨੂੰ ਤਿਆਰ ਹੁੰਦੇ ਆ, ਪਰ ਸਾਨੂੰ ਇੰਨਾ ਪੈਸਾ ਲੈ ਕੇ ਕਰਾਂਗੇ ਕੀ? ਜ਼ਰੂਰਤ ਦੇ ਮੁਤਾਬਿਕ ਤੁਸੀਂ ਇਹ ਸੋਚੋ, ਅਸੀਂ ਜਿਸ ਦਿਨ ਬਣਾਈ ਸੀ, ਸੌ ਰੁਪਇਆ ਪਰ ਮੈਂਬਰ ਲਿੱਤਾ ਸੀਗਾ ਸੁਪਰੀਮ ਕੋਰਟ ਦੇ ਕੇਸ ਵਾਸਤੇ, ਤੇ ਕਿੰਨਾ ਪੈਸਾ ਹੋ ਗਿਆ? ਸੱਠ ਲੱਖ ਰੁਪਏ ਤਾਂ ਉਹ ਬਣ ਗਿਆ ਸੀਗਾ ਉੱਥੇ ਤੋਂ। ਫਿਰ ਜਦ ਸਾਨੂੰ ਜ਼ਰੂਰਤ ਪਈ ਹੈ, ਕਿਉਂਕਿ ਕਪਿਲ ਸਿੱਬਲ ਵਰਗਿਆਂ ਨੂੰ ਪੈਂਤੀ ਪੈਂਤੀ ਲੱਖ ਚਾਹੀਦਾ ਸਾਨੂੰ ਇੱਕ ਡੇਟ ਵਾਸਤੇ, ਅਸੀਂ ਉਹ ਵੀ ਕਰੇ ਆ। ਡਾਕਟਰ ਵਿਕਾਸ ਸਿੰਘ, ਕਪਿਲ, ਮਤਲਬ ਸੀਨੀਅਰ ਬਹੁਤ ਤਕੜੇ ਤਕੜੇ ਵਕੀਲ ਕਰਕੇ ਤਾਂ ਅਸੀਂ ਇੱਥੇ ਤੱਕ
ਹੁਣ ਜਿਹੜੀ ਰਿਟਾਇਰੀ ਸੰਗਠਨ ਇਕੱਠਾ ਹੋਇਆ, ਤੁਹਾਡਾ ਕਹਿਣ ਦਾ ਭਾਵ ਹੈ ਕਿ ਇਹਨਾਂ ਦੀ ਸਮੱਸਿਆ ਜੋ ਆਉਂਦੀ, ਤੁਸੀਂ ਉਹ ਲੈ ਕੇ ਲੜੋਗੇ ਜਦੋਂ ਤੱਕ।
ਲੜਦੇ, ਬਿਲਕੁਲ ਲੜਦੇ ਰਹਾਂਗੇ ਜੀ, ਜਦ ਤੱਕ ਮਿਲਦਾ ਨਹੀਂ।
ਇਹੀ ਤੁਸੀਂ ਇੱਥੇ ਦੱਸਣਾ ਹੋਵੇ ਇਹਨਾਂ ਨੂੰ, ਇਹੀ ਮੀਟਿੰਗ ਦਾ ਮੁੱਦਾ ਹੈ, ਇਹੀ ਤੁਸੀਂ ਦੱਸਣਾ।
ਬਿਲਕੁਲ।
ਇਹ ਆਰ ਜਾਂ ਪਾਰ ਕਰਕੇ ਛੱਡਣਾ ਹੈ, ਉੱਦਾਂ ਛੱਡਣਾ ਹੀ ਨਹੀਂ ਹੈ ਸਿੱਧੀ।
ਪੈਨਸ਼ਨ ਲੈ ਕੇ ਹਟਣਾ।
ਓਕੇ।